ਹਾਂਜੀ ਵੀ, ਸਤਿ ਸ੍ਰੀ ਅਕਾਲ ਵੀ ਸਾਰੇ ਵੀਰਾਂ ਨੂੰ, ਜਿੰਨੇ ਕਬੂਤਰਬਾਜੀ ਨੂੰ ਪਿਆਰ ਕਰਦੇ ਵੀਰ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ channel Pigeons Lover in Punjab ਤੇ। ਅੱਜ ਜੀ ਆਪਾਂ ਵੀਡੀਓ ਸੈਸ਼ਨ ਸ਼ੁਰੂ ਕਰਨ ਲੱਗੇ ਆ ਜੀ ਕਬੂਤਰਬਾਜੀ ਦੀਆਂ ਜਾਣਕਾਰੀਆਂ। ਜਿਹੜੇ ਨਵੇਂ ਵੀਰ ਕਬੂਤਰਬਾਜੀ ਸ਼ੁਰੂ ਕਰਨ ਲੱਗੇ, ਚਾਹੇ ਕਰਨੀ ਆ ਚਾਹੇ ਕੀਤੀ ਆ, ਉਹਨਾਂ ਲਈ ਆਪਾਂ ਜਾਣਕਾਰੀ ਲੈ ਕੇ ਆਵਾਂਗੇ ਕਿ ਕਬੂਤਰਬਾਜੀ ਕਿੱਦਾਂ ਹੋਣੀ ਚਾਹੀਦੀ ਆ ਤੇ ਕਬੂਤਰ ਕਿੱਦਾਂ ਆਪਾਂ ਨਵੇਂ ਕਬੂਤਰ, ਵਧੀਆ ਕਬੂਤਰ ਜਿਹੜੇ ਆ, ਪਰਵਾਜ਼ ਵਾਲੇ ਕਬੂਤਰ ਕਿੱਦਾਂ ਬਣਾਉਣੇ ਆ, ਉਹ ਸਾਰੀ ਜਾਣਕਾਰੀ ਆਪਾਂ ਵੀਡੀਓ 'ਚ ਜਿਹੜੀ ਆ ਦਿਆ ਕਰਾਂਗੇ। ਤੇ ਜਿਵੇਂ ਕੋਈ ਵੀ ਵੀਰ ਆ, ਉਹਨਾਂ ਦਾ ਵੀਰ ਭਰਾ ਹੁੰਦਾ ਤੇ ਕਬੂਤਰ ਉਹ ਲੈ ਆਉਂਦੇ ਘਰੇ ਉਹਨਾਂ ਵੀਰਾਂ ਭਰਾਵਾਂ ਤੋਂ, ਤੇ ਕੋਸ਼ਿਸ਼ ਕਰਿਆ ਕਰੋ ਕਿ ਉਡਾ ਕੇ ਕਬੂਤਰ ਫੇਰ ਉਹਨਾਂ ਦੀ ਬਰੀਡਿੰਗ ਕਰਾਇਆ ਕਰੋ, ਕਿਉਂਕਿ ਜਿਹੜੇ ਕਬੂਤਰ ਆ, ਕਈ ਵੀਰ ਭਰਾ ਜਿਹੜੇ ਆ, ਕਬੂਤਰ ਜਿਹੜੇ ਖੁੱਡੇ 'ਚੋਂ ਮਾੜਾ ਵੀ ਦੇ ਦਿੰਦੇ ਆ ਕਿ ਜਿਹੜਾ ਉਹਦੇ ਕੰਮ ਦਾ ਨਹੀਂ, ਉਹ ਚਲੋ ਇੱਦਾਂ ਗਿਫਟ ਕਰਦੇ। ਤੇ ਕਈ ਵੀਰ ਤੇ ਚਲੋ ਵਧੀਆ ਵੀ ਦੇ ਦਿੰਦੇ ਆ। ਜ਼ਿਆਦਾਤਰ ਵੀਰ ਉਹ ਕਬੂਤਰ ਦਿੰਦੇ ਆ ਜਿਹੜਾ ਉਹਨਾਂ ਦੇ ਕੰਮ ਦਾ ਨਹੀਂ ਹੁੰਦਾ, ਉਹ ਨਵੇਂ ਖਿਡਾਰੀਆਂ ਨੂੰ ਦੇ ਦਿੰਦੇ ਆ। ਤੇ ਨਵੇਂ ਖਿਡਾਰੀ ਵੀਰ ਜਦੋਂ ਵੀ ਬਰੀਡਿੰਗ ਕਰਾਉਣੀ ਆ, ਉਹਨਾਂ ਕਬੂਤਰਾਂ ਦੀ ਬਰੀਡਿੰਗ ਕਰਾਓ ਜਿਹੜੇ ਕਬੂਤਰ ਉਹਨਾਂ ਦੇ ਉੱਡਿਆ ਘਰੇ, ਵਧੀਆ ਉੱਡਿਆ, ਤੇ ਉਹ ਕਬੂਤਰਾਂ ਦੀ ਬਰੀਡਿੰਗ ਕਰਾਓ ਤੇ ਉਹਨਾਂ ਤੋਂ ਹੀ ਬੱਚੇ ਲਓ। ਇੱਕ ਚੰਗਾ ਉੱਡਿਆ ਕਬੂਤਰ ਤੇ ਇੱਕ ਚੰਗੀ ਉੱਡੀ ਕਬੂਤਰੀ, ਉਹਨਾਂ ਦੀ ਬਰੀਡਿੰਗ ਕਰਾਓ ਤੇ ਰਿਜ਼ਲਟ ਤੁਹਾਨੂੰ ਬੈਸਟ ਮਿਲੂਗਾ। ਦੂਜਾ, ਹੋ ਸਕੇ ਤੇ ਕਿਸੇ ਸਿਆਣੇ ਖਿਡਾਰੀ ਤੋਂ ਨਾਲ ਲੈ ਕੇ ਮੁੱਲ ਜੇ ਲੈਣੇ ਕਬੂਤਰ, ਚੰਗੇ ਖਿਡਾਰੀ ਨੂੰ ਆਖੋਗੇ ਤੁਸੀਂ ਦੂਜਾ ਕਬੂਤਰ ਲੈ ਕੇ ਦਿਓ, ਤਾਂ ਜੋ ਵਧੀਆ ਕਬੂਤਰ ਅਗਲਾ ਲੈ ਕੇ ਦੇਵੇ। ਤੇ ਵਧੀਆ ਕਬੂਤਰਾਂ ਦੀ ਵਧੀਆ ਬਰੀਡਿੰਗ ਕਰਾਓ ਤੇ ਅਗਾਂਹ ਵਧੀਆ ਰਿਜ਼ਲਟ ਮਿਲੂਗਾ। ਤੇ ਚਾਹੇ ਉਹ ਮਲਵਈ ਕਬੂਤਰ ਆ, ਚਾਹੇ ਉਹ ਦੇਸੀ ਕਬੂਤਰ ਆ, ਵਧੀਆ ਜਿਹੜਾ ਨਸਲ ਦਾ, ਉਹਨੇ ਵਧੀਆ ਹੀ ਬੱਚੇ ਪਾਉਣੇ ਆ। ਤੇ ਦੂਜੀ ਗੱਲ, ਜਿਹੜੇ ਨਵੇਂ ਖਿਡਾਰੀਆਂ ਨੂੰ ਨਹੀਂ ਪਤਾ ਪੁਰਾਣੇ ਖਿਡਾਰੀਆਂ ਨੂੰ ਤੇ ਤਕਰੀਬਨ ਪਤਾ ਹੁੰਦਾ ਕਿ ਸਿਆਲ 'ਚ ਜਿਹੜਾ ਵਾ ਉਹ ਦਾਣਾ ਜਿਹੜਾ ਉਹ ਗਰਮ ਪਾਉਣਾ ਹੁੰਦਾ। ਤੇ ਕਈ ਵੀਰ ਕਰਦੇ ਆ ਕਿ ਦਾਣੇ ਦਾ ਉਹਨਾਂ ਨੂੰ ਪਤਾ ਨਹੀਂ ਹੁੰਦਾ, ਜਿਵੇਂ ਸਿਆਲ 'ਚ ਵੀ ਸਰ੍ਹੋਂ ਪਾ ਦਿੰਦੇ ਆ, ਹੋਰ ਕੋਈ ਦਾਣਾ ਪਾਉਂਦੇ ਨਹੀਂ ਆ। ਤੇ ਦਾਣਾ ਗਰਮ ਦਾਣਾ ਪਾਉਣਾ, ਜਿਵੇਂ ਬਾਜਰਾ ਆ, ਤੋਰੀਆ ਆ, ਮਸਰ ਹੋਏ, ਇਹੋ ਜਿਹੀਆਂ ਚੀਜ਼ਾਂ ਪਾਉਣੀਆਂ ਜੀ, ਜਿਹੜੀਆਂ ਕਬੂਤਰ ਨੂੰ ਗਰਮ ਰੱਖ ਸਕੇ ਤੇ ਗਰਮੀ ਨਾਲ ਜਿਹੜੇ ਕਬੂਤਰ ਆ ਉਹ ਠੰਡ ਨਾ ਮਨਾਉਣ। ਤੇ ਅੱਜ ਕੱਲ੍ਹ ਖਿਡਾਰੀ ਕਰਦੇ ਆ ਕਿ ਸਾਰਾ ਕਵਰ ਕਰ ਦਿੰਦੇ ਖੁੱਡਾ, ਤੇ ਉਹ ਵੀ ਨਹੀਂ ਕਵਰ ਕਰਨਾ ਚਾਹੀਦਾ। ਆਹ ਵੇਖ ਲਓ, ਆਪਾਂ ਵੀ ਪਹਿਲਾਂ ਕਰਦੇ ਹਾਂ ਕਵਰ, ਪਰ ਜਦੋਂ ਤੱਕ ਦੀ ਆਪਾਂ ਨੂੰ ਨੌਲੇਜ ਨਹੀਂ ਸੀ, ਆਪਾਂ ਵੀ ਕਿਸੇ ਤੋਂ ਨੌਲੇਜ ਲਈ ਆ, ਆਪਾਂ ਕਦੀ ਇੱਧਰ ਤੋੜਾ ਨਹੀਂ ਲਾਇਆ। ਜਿਹੜਾ ਖੁੱਡਾ ਹੈ, ਖੁੱਡੇ 'ਚ ਹਵਾ ਕ੍ਰੋਸ ਚਾਹੀਦੀ ਆ ਕਹਿੰਦੇ। ਜਿਹੜੇ ਕਬੂਤਰ ਠੰਡ ਨਹੀਂ ਝੱਲ ਸਕੇ ਤੇ ਉਹ ਗਰਮੀ 'ਚ ਕਿੱਥੋਂ ਉੱਡ ਜਾਣਗੇ, ਹੈ ਕਿ ਨਹੀਂ? ਬਾਕੀ ਹੋਰ ਵੀ ਜਾਣਕਾਰੀਆਂ ਆਪਾਂ ਹੌਲੀ ਹੌਲੀ ਸਾਰੀਆਂ ਵੀਡੀਓ 'ਚ ਦੇਵਾਂਗੇ। ਤੇ ਤੁਸੀਂ ਵੀ ਕੋਈ ਨਾ ਕੋਈ ਜੋ ਤੁਹਾਡੇ ਤੋਂ ਨੌਲੇਜ ਆ, ਉਹ ਸਾਡੇ ਨਾਲ ਕਮੈਂਟ 'ਚ ਸ਼ੇਅਰ ਕਰ ਸਕਦੇ ਜੇ। ਤੇ ਆਪਾਂ ਡੇਲੀ ਇਸ ਚੀਜ਼ 'ਤੇ ਇੱਕ ਨਾ ਇੱਕ ਵੀਡੀਓ ਬਣਾਵਾਂਗੇ। ਆਪਾਂ ਨਵੇਂ ਖਿਡਾਰੀਆਂ ਦੀ ਜਾਣਕਾਰੀ ਲਈ ਡੇਲੀ ਇੱਕ ਵੀਡੀਓ ਜ਼ਰੂਰ ਲਾਇਆ ਕਰਾਂਗੇ, ਤਾਂ ਜੋ ਨਵੇਂ ਖਿਡਾਰੀ ਜਿਹੜੇ ਆ ਇਹ ਤੋਂ ਜਾਣਕਾਰੀ ਲੈ ਸਕਣ ਤੇ ਆਪਣੀ ਕਬੂਤਰਬਾਜ਼ੀ 'ਚ ਨਿਖਾਰ ਲਿਆ ਸਕਣ। ਤੇ ਨਵਾਂ ਖਿਡਾਰੀ ਜਦੋਂ ਕਬੂਤਰ ਚੰਗਾ, ਮੰਨ ਲਓ ਇੱਕ ਕਬੂਤਰ ਉਹਨਾਂ ਤੋਂ ਚੰਗਾ ਆ ਗਿਆ, ਉਹਨੂੰ ਉਡਾ ਉਡਾ ਕੇ ਹੀ ਜਿਹੜਾ ਜਾਇਆ ਕਰ ਲੈਂਦੇ ਆ, ਭਜਾ ਬਹਿੰਦੇ ਆ। ਕੋਸ਼ਿਸ਼ ਕਰਿਆ ਕਰੋ ਵੀਰ ਜੀ, ਜਿੰਨੇ ਤੁਹਾਡੇ 4-5 ਘੰਟੇ ਕਬੂਤਰ ਉੱਡ ਗਿਆ, ਉਹਨੂੰ ਕੋਸ਼ਿਸ਼ ਕਰਿਆ ਕਰੋ ਕਿ ਉਹਨੂੰ ਰੋਕ ਲਿਆ ਜਾਵੇ ਮੌਸਮ ਦਾ ਹਿਸਾਬ ਲਾ ਕੇ। ਜਿਵੇਂ ਹੁਣ ਵਾਲਾ ਮੌਸਮ ਚੱਲਣ ਡਿਆ, ਧੁੰਦ ਵਾਲਾ ਮੌਸਮ ਆ, ਨਵੇਂ ਖਿਡਾਰੀਆਂ ਨੂੰ ਚਾਅ 'ਚ ਹੀ ਵੀ ਸਾਡਾ ਕਬੂਤਰ ਵਧੀਆ ਉੱਡਦਾ, ਉਹ ਡੇਲੀ ਉਡਾ ਪੈਂਦਾ। ਇੱਕ ਤੇ ਧੁੰਦ ਆ, ਦੂਜਾ ਉੱਤੇ ਇਹਨਾਂ ਦਿਨਾਂ 'ਚ ਲਗੜ ਆ ਜਾਂਦੀ ਆ। ਠੰਡੇ ਦਿਨਾਂ 'ਚ ਲਗੜ ਤੇ ਇੱਲ ਬਹਿਰੀ ਇਹ ਕਬੂਤਰ ਚੁੱਕਦੀ ਚੁੱਕਦੀ ਆ। ਤੇ ਇਸ ਗੱਲ ਦਾ ਪਰਹੇਜ਼ ਜ਼ਰੂਰ ਕਰਿਆ ਕਰੋ ਨਵੇਂ ਖਿਡਾਰੀ ਵੀਰ, ਕਿ ਜਿਹੜਾ ਕਬੂਤਰ ਉਹਨਾਂ ਦਾ ਚੰਗਾ ਉੱਡਦਾ, ਉਹਨੂੰ ਰੋਕ ਲਿਆ ਜਾਵੇ, ਉਹਨਾਂ ਦੇ ਖੰਭ ਬੰਨ੍ਹ ਦਿੱਤੇ ਜਾਣ।
ਜੇ ਨਹੀਂ ਬੰਨ੍ਹਣੇ ਆਉਂਦੇ ਤੇ ਕਿਸੇ ਖਿਡਾਰੀ ਵੀਰ ਤੋਂ ਸਿੱਖ ਕੇ, ਵੱਡੇ ਸਿਆਣੇ ਖਿਡਾਰੀ ਵੀਰ ਤੋਂ ਸਿੱਖ ਕੇ ਤੇ ਉਹਨਾਂ ਦੇ ਕਬੂਤਰਾਂ ਦੇ ਖੰਭ ਬੰਨ੍ਹ ਕੇ ਤੇ ਰੋਕ ਲਿਆ ਜਾਵੇ, ਤਾਂ ਜੋ ਉਹਨਾਂ ਤੋਂ ਵੀ ਵਧੀਆ ਗੇਮ ਬਣ ਸਕੇ। ਜਦੋਂ ਆਪਾਂ ਅਗਲੇ ਸੀਜ਼ਨ 'ਚ ਉਹਨੂੰ ਲੈ ਜਾਵਾਂਗੇ ਕਬੂਤਰ ਨੂੰ ਇੱਕ ਨੂੰ, ਤੇ ਅਗਲੇ ਸੀਜ਼ਨ ਤੱਕ ਬਰੀਡਿੰਗ ਵੀ ਕਰੂਗਾ। ਜੇ ਬਰੀਡਿੰਗ ਕਰਾਉਣੀ, ਬਰੀਡਿੰਗ ਕਰਾਓ ਤੇ ਉਹ ਤੋਂ ਨਸਲ ਤਿਆਰ ਹੋ ਜਾਊਗੀ। ਜੇ ਨਸਲ ਨਹੀਂ ਤਿਆਰ ਹੁੰਦੀ ਤੇ ਆਪ ਵੀ ਉੱਡੂਗਾ ਆਉਂਦੇ ਸੀਜ਼ਨ ਤੱਕ। ਤੇ ਸੋ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੇ ਆਪਣੀਆਂ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰੋ ਚੈਨਲ ਆਪਣਾ ਤੇ ਬੈਲ ਆਈਕਨ ਜ਼ਰੂਰ ਨੱਪੋ ਜੀ। ਆਪਾਂ ਡੇਲੀ ਇਸ ਬੇਸ ਤੇ ਜ਼ਰੂਰ ਵੀਡੀਓ ਤਿਆਰ ਕਰਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ।